ਚੰਦੂਮਾਜਰਾ ਦੇ BJP 'ਚ ਜਾਣ ਦੇ ਚਰਚੇ, ਜਾਣੋ ਸੱਚ, ਸਰਸਾ ਨਾਲ ਹੋਈ ਮੁਲਾਕਾਤ। ਆਉਂਦੇ ਦਿਨਾਂ 'ਚ ਪੈ ਸਕਦੇ ਨੇ ਵੱਡੇ ਸਿਆਸੀ ਧਮਾਕੇ। ਕੀ ਵਾਕਈ ਚੰਦੂਮਾਜਰਾ BJP 'ਚ ਜਾ ਰਹੇ ਜਾਂ ਫਿਰ ਸੁਖਬੀਰ ਬਾਦਲ ਦੇ ਧੜੇ 'ਚ? ਇਸ ਨੂੰ ਲੈ ਕੇ ਚਰਚਾ ਬਹੁਤ ਤੇਜ਼ ਹੋਈ ਹੈ। ਮੁਲਾਕਾਤ ਆਖਰਕਾਰ ਕਿਉਂ ਹੋਈ ਹੈ ਚੰਦੂਮਾਜਰਾ ਤੇ ਸਿਰਸੇ ਦੀ, ਇਸ ਨੂੰ ਲੈ ਕੇ ਅਹਿਮ ਜਾਣਕਾਰੀ ਆ ਰਹੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਹੈ। ਇਸ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਚੰਦੂਮਾਜਰਾ ਇੰਨੀ ਦਿਨੀ ਪੰਜਾਬ ਦੀ ਸਿਆਸਤ ਦੇ ਲਈ ਤੇ ਸਿਆਸਤ ਨੂੰ ਸਮਝਣ ਵਾਲਿਆਂ ਦੇ ਲਈ ਬੁਝਾਰਤ ਬਣੇ ਹੋਏ ਹੈ। ਫਿਲਹਾਲ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਪੰਜਾਬ ਦੇ ਸਾਬਕਾ ਸਹਿਕਾਰਤਾ ਮੰਤਰੀ, ਕਈ ਵਾਰ ਦੇ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ, ਵਿਧਾਇਕ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਰਹੇ ਤੇ ਅੱਜ ਕੱਲ੍ਹ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ, ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਜਿਹੜਾ ਜਿਹਦਾ ਹੋਂਦ ਹੈ, ਜਿਹੜੀ ਅਸਤਿਤਵ ਹੈ ਜਾਂ ਬਣਿਆ ਕਹਿ ਲਈਏ, ਉਹ ਹੋਇਆ ਹੈ, ਤੇ ਉਹਦੇ ਵੀ ਆਗੂਆਂ ਦੇ ਵਿੱਚ ਸਿਰਕੱਢ ਆਗੂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਕਾਲ ਤਖਤ ਤੇ ਜਾਣਾ ਜਾਂ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿਣਾ ਕਿ ਇਸ ਵਿਅਕਤੀ ਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਡੁੱਬਿਆ ਹੈ, ਉਹਨਾਂ ਦੇ ਵਿੱਚ ਮੋਹਰੀ ਕਤਾਰ 'ਚ ਖੜੇ ਹੋਏ ਸੀ। ਪਰ ਆਖਰਕਾਰ ਹੁਣ BJP 'ਚ ਜਾਣ ਦੀਆਂ ਚਰਚਾਵਾਂ ਚੱਲ ਪਈਆਂ। ਕਦੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਪੁੱਤਰ ਦੀ ਮੁਲਾਕਾਤ ਸੁਖਬੀਰ ਬਾਦਲ ਨਾਲ ਹੋ ਰਹੀ ਹੈ। ਇਸ ਗੱਲ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਤੇ ਇਸ ਬਾਰੇ ਜਿਵੇਂ ਜਿਵੇਂ ਖਬਰਾਂ ਆਈ ਜਾਣਗੀਆਂ ਉਵੇਂ ਉਵੇਂ ਤੁਹਾਨੂੰ ਦੱਸੀ ਜਾਵਾਂਗੇ। ਪਰ ਹੁਣ ਮਨਜਿੰਦਰ ਸਿਰਸਾ, ਜੋ ਕਿ ਦਿੱਲੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਨੇ, ਉਹਨਾਂ ਦੇ ਨਾਲ ਹੋਈ ਇੱਕ ਮੁਲਾਕਾਤ ਤੇ ਉਹਦੀਆਂ ਤਸਵੀਰਾਂ ਜਿਹਨੇ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਪੈਦਾ ਕੀਤੀ ਹੈ। ਮਨਜਿੰਦਰ ਸਿੰਘ ਸਿਰਸਾ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ 'ਚ ਹੁੰਦੇ ਸੀ, ਫਿਰ ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ, ਰਜੌਰੀ ਗਾਰਡਨ ਤੋਂ ਵਿਧਾਇਕ ਵੀ ਬਣ ਗਏ ਤੇ ਮੰਤਰੀ ਵੀ ਬਣ ਗਏ। ਕਿਹਾ ਜਾਂਦਾ ਹੈ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਗੁੱਡ ਬੁੱਕਸ 'ਚ ਨੇ, ਉਹਨਾਂ ਦਾ ਪੂਰੀ ਤਰ੍ਹਾਂ ਨਾਲ ਉੱਥੇ ਪਕੜ ਹੈ, ਉਹ ਉਹਨਾਂ ਤੋਂ ਬਿਨਾਂ ਸਾਹ ਨਹੀਂ ਲੈਂਦੇ ਅੱਜ ਕੱਲ੍ਹ। ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ। ਸੁਭਾਵਿਕ ਜਿਹੀ ਗੱਲ ਸੀ ਕਿ ਸੋਸ਼ਲ ਮੀਡੀਆ ਦਾ ਦੌਰ ਹੈ, ਪੁਰਾਣਾ ਅਖਬਾਰਾਂ ਵਾਲਾ ਦੌਰ ਤਾਂ ਖਤਮ ਹੋ ਗਿਆ, ਉਸ ਤੋਂ ਬਾਅਦ ਸਨਸਨੀ ਵਾਲਾ ਮਾਹੌਲ ਤਾਂ ਟੈਲੀਵਿਜ਼ਨ ਤੇ ਹੀ ਬਣ ਗਿਆ ਸੀ। ਸੋਸ਼ਲ ਮੀਡੀਆ ਨੇ ਤਾਂ ਇਸ ਦੇ ਵਿੱਚ ਜਾਣੀ ਕਿ ਹਾਈਬ੍ਰਿਡ ਕੰਮ ਕਰਤਾ ਕਿ ਸਿਰਾ ਹੀ ਲਾਇਆ ਪਿਆ। ਅਕਸਰ ਲੀਡਰ ਇੱਕ ਦੂਜੇ ਨੂੰ ਮਿਲਦੇ ਨੇ, ਮਿਲਣਾ ਵੀ ਚਾਹੀਦਾ। ਚੰਦੂਮਾਜਰਾ ਦੀ ਇਸ ਮੁਲਾਕਾਤ ਬਾਰੇ ਚਰਚਾ ਸੀ ਕਿ ਚੰਦੂਮਾਜਰਾ ਗਾਟੀ ਪਾ ਰਹੇ ਨੇ। ਅਸਲ 'ਚ ਇਹ ਚੀਜ਼ਾਂ ਕਾਫੀ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ। ਚੰਦੂਮਾਜਰਾ ਨੂੰ ਲੈ ਕੇ ਸ਼ੁਬੇ ਸ਼ੰਕੇ ਬਰਕਰਾਰ ਨੇ ਤੇ ਉਹ ਪਹਿਲਾਂ ਤੋਂ ਚੱਲ ਰਹੇ ਨੇ, ਕਦੇ ਸੁਖਬੀਰ ਨਾਲ ਜਾਣ ਦੀਆਂ, BJP 'ਚ ਜਾਣ ਦੀਆਂ, ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਪਰ ਹੁਣ ਮਨਜਿੰਦਰ ਸਿੰਘ ਸਿਰਸਾ ਨੂੰ ਉਹ ਮਿਲੇ ਨੇ, ਕਿਉਂ ਮਿਲੇ ਨੇ?
ਚੰਦੂਮਾਜਰਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ, ਖਾਸ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਕਹੀ ਹੈ ਕਿ ਮੈਂ ਐਸ ਐਚ ਐਜ਼ ਇਹਦਾ ਕੋਈ ਮਕਸਦ ਨਹੀਂ ਸੀ ਸਿਆਸੀ, ਮੇਰੇ ਕਿਸੇ ਸੱਜਣ ਬੇਲੀ ਦਾ ਕੋਈ ਲਘੂ ਉਦਯੋਗ ਸਮਾਲ ਇੰਡਸਟਰੀਜ਼ ਨੂੰ ਲੈ ਕੇ ਦਿੱਲੀ ਸਰਕਾਰ ਦੇ ਨਾਲ ਕੋਈ ਕੰਮ ਸੀ ਜਾਂ ਦਿੱਲੀ ਦੇ ਵਿੱਚ ਕੋਈ ਕੰਮ ਸੀ, ਜਿਹਦੇ ਕਰਕੇ ਮੈਂ ਜਾਣੀ ਕਿ ਫਰਮਾਇਸ਼ੀ ਦੇ ਤੌਰ ਤੇ, ਉਹਨਾਂ ਦਾ ਕਹਿਣ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਹੈ ਕਿ ਉਹ ਫਰਮਾਇਸ਼ੀ ਦੇ ਤੌਰ ਤੇ ਮਨਜਿੰਦਰ ਸਿਰਸਾ ਨੂੰ ਮਿਲਣ ਗਏ ਸੀ। ਤੇ ਜਦੋਂ ਮਨਜਿੰਦਰ ਸਿਰਸਾ ਨੂੰ ਮਿਲਣਗੇ ਤਾਂ ਸੁਭਾਵਿਕ ਜਿਹੀ ਗੱਲ ਸੀ, ਮਿਲਣੀ ਹੋਈ ਹੈ, ਤਾਂ ਸਿਰਸਾ ਸਾਹਿਬ ਕਹਿੰਦੇ ਕਿ ਤੁਸੀਂ ਆਏ ਹੋ ਚੱਲ ਕੇ ਸਾਡੇ ਵਿਹੜੇ, ਤਾਂ ਫਿਰ ਆਪਾਂ ਫੋਟੋਆਂ ਹੀ ਕਿਉਂ ਨਾ ਖਿਚਾ ਲਈਏ। ਫਿਰ ਉਹ ਫੋਟੋਆਂ ਖਿਚਾਈਆਂ ਗਈਆਂ ਤੇ ਉਹ ਸੋਸ਼ਲ ਮੀਡੀਆ ਤੇ ਆਈਆਂ, ਜਿਸ ਤੋਂ ਬਾਅਦ ਚਰਚਾ ਸ਼ੁਰੂ ਹੋਈ। ਇਹ ਵਰਜਨ ਹੈ ਚੰਦੂਮਾਜਰਾ ਦਾ ਤੇ ਮੈਂ ਇਸੇ ਵਰਜਨ ਨੂੰ ਹੀ ਟੋ ਅੱਗੇ ਕਰਨਾ ਚਾਹਾਂਗਾ ਕਿ ਜੇ ਚੰਦੂਮਾਜਰਾ ਕਹਿ ਰਿਹਾ ਤੇ ਸੱਚ ਹੋ ਸਕਦਾ ਹੈ। ਪਰ ਸਵਾਲ ਇਹ ਹੈ ਕਿ ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋਵੋਗੇ, ਪਰ ਦੂਜੀ ਧਿਰ ਕੀ ਇਸ ਮਾਮਲੇ 'ਚ ਇਹ ਮਾਹੌਲ ਬਣਾਉਣ, ਕਿਉਂਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਮਾਹੌਲ ਬਣਾਉਣ ਦੇ ਪੂਰੇ ਮਾਹਰ ਨੇ, ਕੀ ਮਾਹੌਲ ਬਣਾਇਆ ਜਾਵੇ? ਪੰਜਾਬ ਦੇ ਵਿੱਚ ਬੀਜੇਪੀ ਬਹੁਤ ਜ਼ੋਰ ਅਜਮਾਇਸ਼ ਕਰ ਰਹੀ ਹੈ। ਬੀਜੇਪੀ ਇਹ ਮਾਹੌਲ ਬਣਾਉਣ ਦੇ ਲਈ ਕਿ ਦੇਖੋ ਜੀ ਪੱਟ ਲਿਆ ਵੱਡਾ ਖਿਡਾਰੀ ਵਾਲਾ ਜਿਹੜਾ ਸੀਨ ਹੈ, ਇਸ ਸੀਨ ਦੇ ਵਿੱਚ ਇਹ ਗੱਲ ਕਹਿਣ ਦੇ ਲਈ ਬੀਜੇਪੀ ਨੇ ਜਾਂ ਮਨਜਿੰਦਰ ਸਿੰਘ ਸਿਰਸਾ ਨੇ ਕਾਰਸਤਾਨੀ ਕੀਤੀ ਹੋਵੇ, ਇਹ ਵੀ ਚਰਚਾ। ਹੁਣ ਇੱਕ ਚਰਚਾ ਹੋਰ ਵੀ ਹੈ, ਉਹ ਇਹ ਹੈ ਕਿ ਚਰਚਾ ਇਹ ਹੈ ਕਿ ਚੰਦੂਮਾਜਰਾ ਦੇ ਪੁੱਤਰ ਚੰਦੂਮਾਜਰਾ ਦੇ ਜਿਹੜੇ ਪੁੱਤਰ ਨੇ ਉਹਨਾਂ ਦੀ ਮੁਲਾਕਾਤ ਸੁਖਬੀਰ ਬਾਦਲ ਨਾਲ ਹੋਈ ਹੈ। ਇਹਦੇ ਵੇਰਵੇ ਹਾਲੇ ਤੱਕ ਬਾਹਰ ਨਹੀਂ ਆਏ, ਪਰ ਇਸ ਨੂੰ ਲੈ ਕੇ ਚਰਚਾ ਹੈ ਤੇ ਅਕਾਲੀ ਹਲਕਿਆਂ ਦੇ ਅੰਦਰ ਵੀ ਤੇ ਪੋਲੀਟੀਕਲ ਹਲਕਿਆਂ ਦੇ ਅੰਦਰ ਵੀ ਇਹ ਚਰਚਾ ਹੈ, ਮੀਡੀਆ ਕੋਰੀਡੋਰਸ ਦੇ ਅੰਦਰ ਵੀ ਇਹ ਚਰਚਾ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਤੇ ਇੱਕ ਮਹਿਲਾ ਸਿਰਕੱਢ ਆਗੂ, ਉਹਦੇ ਬਾਰੇ ਚਰਚਾ ਹੈ ਕਿ ਉਹ ਹਿੱਲ-ਜੁਲ ਕਰ ਰਹੇ ਹੈ, ਉਹ ਜਾਂ ਤਾਂ ਵਾਪਸ ਸੁਖਬੀਰ ਕਿਆਂ ਨਾਲ ਜਾ ਸਕਦੇ ਹੈ ਜਾਂ ਜਿਹੜਾ ਉਹ ਕਿਸੇ ਹੋਰ ਪਾਸੇ ਜਾ ਸਕਦੇ ਹੈ। ਇਹੋ ਜਿਹੀਆਂ ਚਰਚਾਵਾਂ ਨੇ। ਪਰ ਸਵਾਲ ਇਹ ਹੁੰਦਾ ਹੈ ਕਿ ਜਿਹੜਾ ਤੁਸੀਂ ਐਡਾ ਜ਼ੋਰ ਲਾਇਆ, ਫਿਰ ਜੇ ਸੁਖਬੀਰ ਕਿਆਂ ਨਾਲ ਜਾਣਾ ਸੀ ਜਾਂ ਬੀਜੇਪੀ ਨਾਲ ਜਾਣਾ ਸੀ ਜਾਂ ਕਿਸੇ ਨਾਲ ਵੀ ਜਾਣਾ ਸੀ ਤਾਂ ਕਿਉਂ ਲਾਇਆ? ਚੰਦੂਮਾਜਰਾ ਨੇ ਤਾਂ ਆਪਣੀ ਸਫਾਈ ਦੇ ਦਿੱਤੀ, ਪਰ ਇਹ ਚਰਚਾਵਾਂ ਦਾ ਬਾਜ਼ਾਰ ਤਾਂ ਹਮੇਸ਼ਾ ਗਰਮ ਰਹਿਣਾ ਹੀ ਰਹਿਣਾ ਹੈ ਕਿ ਚੰਦੂਮਾਜਰਾ ਆਖਰਕਾਰ ਕਰਨ ਕੀ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਸ਼ੰਕੇ ਸ਼ੁਬਾ ਤਾਂ ਜਿਹੜੇ ਆ ਉਹ ਬਣੇ ਰਹਿਣਗੇ। ਇਹ ਸਵਾਲ ਹੈ ਕਿ ਤੁਸੀਂ ਫਿਰ ਐਡੀ ਐਕਸਰਸਾਈਜ਼ ਕਿਉਂ ਕੀਤੀ, ਅਕਾਲ ਤਖਤ ਸਾਹਿਬ ਤੇ ਸ਼ਿਕਾਇਤ, ਫਿਰ ਸੁਖਬੀਰ ਬਾਦਲ ਦਾ ਤਨਖਾਹੀਆ ਹੋਣਾ, ਫਿਰ ਦੋ ਦਸੰਬਰ ਦੇ ਹੁਕਮਨਾਮੇ ਆਉਣਾ, ਉਸ ਤੋਂ ਬਾਅਦ ਜੋ ਸਿੱਖ ਪੰਥ ਨੇ ਦੇਖਿਆ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਵੱਲੋਂ ਕਿ ਹਰ ਬਲੋ ਦਾ ਬੈਲਟ ਜਾ ਕੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਝੂਠ ਵੀ ਬੋਲਿਆ ਗਿਆ, ਸੱਚ ਵੀ ਬੋਲਿਆ ਗਿਆ, ਲੁੱਚ ਵੀ ਤਲੀ ਗਈ, ਸਾਰਾ ਕੁਝ ਕੀਤਾ ਗਿਆ, ਉਸ ਦੇ ਬਾਵਜੂਦ ਉਹ ਸਾਰਾ ਕੁਝ ਹੋ ਗਿਆ, ਤਾਂ ਫਿਰ ਤੁਸੀਂ ਕੀ ਚਾਹੁੰਦੇ ਹੋ? ਵੀ ਇਹ ਇੱਕ ਵੱਡਾ ਪ੍ਰਸ਼ਨ ਹੈ ਜਿਹੜਾ ਇਹੋ ਜਿਹੇ ਆਗੂਆਂ ਦੇ ਸਾਹਮਣੇ ਆਉਂਦਾ। ਪਰ ਫਿਲਹਾਲ ਉਹ ਕਹਿੰਦੇ ਨੇ ਕਿ ਅਸੀਂ ਜਿੱਥੇ ਹੈਗੇ ਆ ਉੱਥੇ ਆ, ਸਾਡਾ ਕੋਈ ਸਵਾਲ ਪੈਦਾ ਨਹੀਂ ਹੁੰਦਾ ਕਿ ਅਸੀਂ ਕਿਤੇ ਜਾਈਏ, ਪਰ ਕਈ ਆਗੂਆਂ ਦੇ ਇੱਧਰ ਉੱਧਰ ਹੋਣ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ।